ਅੱਜ ਜਿਹੜਾ ਸੀਜ਼ ਫਾਇਰ ਦਾ ਐਲਾਨ ਹੋਇਆ ਹੈ।
ਅੱਜ ਜੋ ਅ, ਆਪਾਂ ਦੇਖ ਰਹੇ ਹਾਂ ਸਾਰੇ, ਜੋ ਸੀਜ਼ ਫਾਇਰ ਦਾ ਜੋ ਅੱਜ ਫੈਸਲਾ ਕੀਤਾ ਗਿਆ ਹੈ, ਮੈਂ ਸਮਝਦਾ ਜਿਹੜੇ ਸਾਡੇ ਫੌਜ ਦੇ ਜਵਾਨ ਨੇ ਦੇਸ਼ ਦੇ, ਇਹਨਾਂ ਨੇ ਡਟ ਕੇ ਜਿਹੜਾ ਪਾਕਿਸਤਾਨ ਦਾ ਸਾਹਮਣਾ ਕੀਤਾ ਹੈ। ਜੋ ਪਾਕਿਸਤਾਨ ਆਤੰਕਵਾਦ ਫੈਲਾਉਂਦਾ ਹੈ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਸਾਡੇ ਦੇਸ਼ ਦੇ ਲੋਕਾਂ ਨੂੰ, ਮਾਸੂਮ ਲੋਕਾਂ ਨੂੰ ਜਿਹੜਾ ਆਤੰਕਵਾਦੀਆਂ ਨੇ ਨਿਸ਼ਾਨਾ ਬਣਾ ਕੇ ਉਹਨਾਂ ਦੀ ਹੱਤਿਆਵਾਂ ਕੀਤੀਆਂ, ਉਸ ਤੋਂ ਬਾਅਦ ਜਿਹੜਾ ਸਾਡੇ ਦੇਸ਼ ਦੀ ਫੌਜ ਨੇ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ, ਤਾਂ ਮੈਂ ਸਮਝਦਾ ਜੋ ਵੀ ਪਾਕਿਸਤਾਨ ਨੇ ਸਾਡੇ ਦੇਸ਼ ਤੇ ਹਮਲੇ ਕੀਤੇ, ਸਾਡੀ ਦੇਸ਼ ਦੀ ਫੌਜ ਨੇ ਉਹਨਾਂ ਹਮਲਿਆਂ ਨੂੰ ਨਾਕਾਮ ਕਰ ਦਿੱਤਾ। ਔਰ ਇਸ ਤੋਂ ਬਾਅਦ ਜਿਹੜਾ ਅੱਜ ਯੁੱਧ ਵਿਰਾਮ ਦਾ ਜਿਹੜਾ ਅੱਜ ਖਬਰ ਆਈ ਹੈ, ਇਹਦੇ ਨਾਲ ਜਿਹੜਾ ਅੱਜ ਅਸੀਂ ਫਾਜ਼ਿਲਕਾ ਦੇ ਵਿੱਚ ਸਾਰੇ ਇਕੱਠੇ ਹਾਂ ਔਰ ਬੜਾ ਮੈਂ ਤਾਂ ਸਮਝਦਾ ਸ਼ਾਂਤੀ ਚਾਹੀਦੀ ਹੈ ਅ, ਦੋਨਾਂ ਦੇਸ਼ਾਂ ਦੇ ਲੋਕਾਂ ਦੇ ਵਿੱਚ। ਪਰ ਜੇਕਰ ਕੋਈ ਦੇਸ਼ ਆਤੰਕਵਾਦ ਪੈਦਾ ਕਰਦਾ ਹੈ, ਜਿਵੇਂ ਕਿ ਪਾਕਿਸਤਾਨ, ਤਾਂ ਇਹੋ ਜਿਹੇ ਦੇਸ਼ ਨੂੰ ਜਿਹੜਾ ਸਬਕ ਸਿਖਾਉਣਾ ਜ਼ਰੂਰੀ ਸੀ, ਜਿਹੜਾ ਸਬਕ ਅੱਜ ਸਾਡੇ ਦੇਸ਼ ਦੀ ਫੌਜ ਨੇ ਉਹਨਾਂ ਨੂੰ ਸਿਖਾਇਆ ਹੈ। ਤਾਂ ਅੱਜ ਅਸੀਂ ਫਾਜ਼ਿਲਕਾ ਦੇ ਵਿੱਚ ਸਾਰੇ ਲੋਕਾਂ ਨੂੰ ਮੈਂ ਅੱਜ ਵੀ ਮਿਲਿਆ ਔਰ ਕੱਲ੍ਹ ਵੀ ਮਿਲਿਆ। ਹਰ ਰੋਜ਼ ਮੈਂ ਲੋਕਾਂ ਦੇ ਵਿੱਚ ਸੀ, ਸਰਹੱਦ ਦੇ ਜਿਹੜੇ ਪਿੰਡ ਨੇ ਸਾਡੇ, ਉਹਨਾਂ ਲੋਕਾਂ ਨੂੰ ਮਿਲ ਕੇ ਆਉਂਦੇ ਸੀ। ਔਰ ਸਾਡੇ ਲੋਕ ਦਲੇਰੀ ਦੀ ਦਾਦ ਦੇਣੀ ਬਣਦੀ ਹੈ ਸਾਡੇ ਫਾਜ਼ਿਲਕਾ ਦੇ ਲੋਕਾਂ ਦੀ, ਜਿਹੜੇ ਸਰਹੱਦ ਤੇ ਵਸੇ ਪਿੰਡਾਂ ਦੇ ਲੋਕ ਨੇ, ਜਿਹੜੇ ਪਿੰਡਾਂ ਦੇ ਵਿੱਚ ਹੀ ਰਹਿ ਰਹੇ ਸੀ। ਚਾਹੇ ਪਿਛਲੀ ਰਾਤ ਸਾਡੇ ਫਾਜ਼ਿਲਕਾ ਤੇ ਅਟੈਕ ਵੀ ਕਰਨ ਦੀ ਕੋਸ਼ਿਸ਼ ਕੀਤੀ ਪਾਕਿਸਤਾਨ ਨੇ, ਔਰ ਸਾਡੇ ਫੌਜ, ਦੇਸ਼ ਦੀ ਫੌਜ ਨੇ ਸਾਡੇ ਜਿਹੜੇ ਇੱਥੇ ਫਾਜ਼ਿਲਕਾ ਦੇ ਵਿੱਚ ਸਾਡੀ ਰਾਖੀ ਲਈ ਤੈਨਾਤ ਹੈ, ਉਹਨਾਂ ਨੇ ਉਸ ਹਮਲੇ ਨੂੰ ਨਾਕਾਮ ਵੀ ਕਰਤਾ। ਉਸ ਤੋਂ ਬਾਅਦ ਵੀ ਜਿਹੜੇ ਲੋਕ ਨੇ, ਜਿਵੇਂ ਆਪਾਂ ਅ, ਪਤਾ ਲੱਗਿਆ ਸੀਗਾ ਕਿ ਜਿਹੜਾ ਓਡੀਆਂ ਪਿੰਡ ਹੈ, ਇਹਦੇ ਨੇੜੇ ਜਿਹੜਾ ਹਮਲਾ ਹੋਇਆ ਸੀ, ਤਾਂ ਉਹ ਫੌਜ ਨੇ ਨਾਕਾਮ ਕਰਤਾ। ਤੇ ਮੈਂ ਅੱਜ ਉਹਨਾਂ ਲੋਕਾਂ ਨੂੰ ਵੀ ਮਿਲਿਆ, ਉਹ ਅੱਜ ਵੀ ਵੇਖੋ ਉਸ ਪਿੰਡ ਦੇ ਵਿੱਚ ਅ, ਬੜੀ ਦਲੇਰੀ ਨਾਲ ਆਪਦੇ ਘਰਾਂ ਦੇ ਵਿੱਚ ਬੈਠੇ ਸੀ। ਤੇ ਉਹਨਾਂ ਦਾ ਇਹੀ ਕਹਿਣਾ ਸੀ ਕਿ ਅਸੀਂ ਦੇਸ਼ ਦੇ ਨਾਲ ਆ, ਦੇਸ਼ ਦੀ ਫੌਜ ਦੇ ਨਾਲ ਆ ਔਰ ਦੇਸ਼ ਲਈ ਹਰ ਕੁਰਬਾਨੀ ਲਈ ਤਿਆਰ ਆ। ਅਸੀਂ ਆਪਦੇ ਘਰ-ਬਾਰ ਛੱਡ ਕੇ ਕਿਤੇ ਨਹੀਂ ਜਾਵਾਂਗੇ, ਫੌਜ ਦੇ ਨਾਲ ਹੀ ਡਟ ਕੇ ਦੁਸ਼ਮਣ ਦਾ ਸਾਹਮਣਾ ਕਰਾਂਗੇ। ਔਰ ਮੈਂ ਆਪ ਜਿਹੜਾ ਪਿੰਡਾਂ ਦੇ ਵਿੱਚ ਜਾ ਕੇ ਇਹ ਦੋ ਤਿੰਨ ਦਿਨਾਂ ਦੇ ਵਿੱਚ ਜਿਹੜੇ ਵੀ ਮਾਹੌਲ ਬਣਿਆ, ਪਿੰਡਾਂ ਦੇ ਵਿੱਚ ਹੀ ਰਿਹਾ, ਲੋਕਾਂ ਨੂੰ ਮਿਲੇ, ਜੋ ਜੋ ਲੋਕਾਂ ਨੂੰ ਮੁਸ਼ਕਲਾਂ ਆਈਆਂ, ਲੋਕਾਂ ਨੂੰ ਸਹਾਰਾ ਦਿੱਤਾ ਔਰ ਲੋਕਾਂ ਨੂੰ ਹੌਸਲਾ ਦਿੱਤਾ। ਔਰ ਇਹੀ ਲੋਕਾਂ ਨੂੰ ਬੇਨਤੀ ਕਰਦੇ ਰਹੇ, ਆਪਾਂ ਸਾਰਿਆਂ ਨੇ ਰਲ ਮਿਲ ਕੇ ਡਟ ਕੇ ਇਸ ਜੰਗ ਦਾ ਜਿਹੜਾ ਹੈ, ਆਪਣੀ ਜੰਗ ਦੇ ਵਿੱਚ ਦੇਸ਼ ਦੀ ਫੌਜ ਦਾ ਸਾਥ ਦੇਣਾ ਹੈ। ਤਾਂ ਉਸ ਲਈ ਕਿਸੇ ਨੂੰ ਵੀ ਕੋਈ ਮੁਸ਼ਕਲ ਅ, ਆਉਂਦੀ ਤਾਂ ਮੈਨੂੰ ਨਾਲ ਦੀ ਨਾਲ ਕੰਟੈਕਟ ਕਰਦੇ ਹੋ, ਹਰ ਇੱਕ ਮੁਸ਼ਕਲ ਦਾ ਅਸੀਂ ਹੱਲ ਕਰਦੇ ਰਹੇ। ਕਿਸੇ ਨੂੰ ਕੋਈ ਜ਼ਰੂਰਤ ਹੁੰਦੀ ਸੀ ਤਾਂ ਹਰ ਉਹ ਜ਼ਰੂਰਤ ਅਸੀਂ ਜਿਹੜੀ, ਕਿਸੇ ਦੇ ਵੀ ਫੋਨ ਆਉਂਦਾ ਸੀ ਸਾਨੂੰ, ਕਿਸੇ ਤਰ੍ਹਾਂ ਦੇ ਮੈਸੇਜ ਆਉਂਦਾ ਸੀ, ਤਾਂ ਹਰ ਉਹ ਜ਼ਰੂਰਤ ਨੂੰ ਅਸੀਂ ਪੂਰਾ ਕਰਦੇ ਰਹੇ ਇਹਨਾਂ ਪਿਛਲੇ ਦਿਨਾਂ ਦੇ ਵਿੱਚ, ਜਦੋਂ ਵੀ ਅੱਜ ਤੱਕ, ਸ਼ਾਮ ਤੱਕ। ਔਰ ਅੱਗੇ ਵੀ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੇ ਫਾਜ਼ਿਲਕਾ ਹਲਕੇ ਦੇ ਲੋਕਾਂ ਦੇ ਨਾਲ ਖੜ੍ਹਾ। ਇਸ ਜਿਹੜੀ ਮੁਸ਼ਕਲ ਸਥਿਤੀ ਆਈ, ਇਹਦੇ ਵਿੱਚ ਵੀ ਮੈਂ ਨਾਲ ਖੜ੍ਹਾ ਰਿਹਾ ਔਰ ਅੱਗੇ ਵੀ ਖੜ੍ਹਾ ਰਹਾਂਗਾ, ਕਿਉਂਕਿ ਅਸੀਂ ਇਹਨਾਂ ਲੋਕਾਂ ਦੇ ਸੇਵਾਦਾਰ ਹਾਂ। ਸਾਨੂੰ ਫਾਜ਼ਿਲਕਾ ਦੇ ਲੋਕਾਂ ਨੇ ਚੁਣਿਆ ਹੈ ਤਾਂ ਮੈਂ ਆਪ ਇਸ ਕਰਕੇ ਗਰਾਊਂਡ ਤੇ ਰਿਹਾ, ਪਿੰਡਾਂ ਦੇ ਵਿੱਚ ਰਿਹਾ, ਤਾਂ ਕਿ ਲੋਕ ਘਬਰਾਉਣ ਨਾ, ਲੋਕਾਂ ਨੂੰ ਹੌਸਲਾ ਅਫਜ਼ਾਈ ਦਿੰਦੇ ਰਹੇ। ਔਰ ਲੋਕ ਸਾਡੇ ਬੜੇ ਦਲੇਰ ਨੇ ਜਿਹੜੇ ਅੱਜ ਵੀ ਪਿੰਡਾਂ ਦੇ ਵਿੱਚ ਆਪਦੇ ਘਰਾਂ ਦੇ ਵਿੱਚ ਬੈਠੇ ਰਹੇ, ਇਸ ਜੰਗ ਦੇ ਡਰ ਤੋਂ ਵੀ ਜਿਹੜਾ ਉਹ ਨਹੀਂ ਡਰੇ। ਉਹਨਾਂ ਦੀ ਮੈਂ ਸਮਝਦਾ ਦਲੇਰੀ ਦੀ ਦਾਦ ਦੇਣੀ ਬਣਦੀ ਹੈ। ਔਰ ਮੈਨੂੰ ਮਾਣ ਆ ਆਪਣੇ ਫਾਜ਼ਿਲਕਾ ਇਲਾਕੇ ਦੇ ਲੋਕਾਂ ਤੇ, ਫਾਜ਼ਿਲਕਾ ਸ਼ਹਿਰ ਦੇ ਲੋਕਾਂ ਤੇ, ਜਿਨ੍ਹਾਂ ਨੇ ਜਿਹੜਾ ਫੌਜ ਦਾ ਜਿਹੜਾ ਸਾਥ ਦਿੱਤਾ। ਔਰ ਮੈਂ ਵਿਸ਼ਵਾਸ ਦਿਵਾਉਣਾ ਸਾਰਿਆਂ ਨੂੰ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਸਥਿਤੀ ਇਹੋ ਜਿਹੀ ਆਉਂਦੀ ਹੈ, ਪਹਿਲਾਂ ਵੀ ਤੁਸੀਂ ਦੇਖੋ ਜਦੋਂ ਕਰੋਨਾ ਆਇਆ ਤਾਂ ਮੈਂ ਕਰੋਨਾ ਦੇ ਵਿੱਚ ਵੀ ਸਾਡੀ ਸਾਰੀ ਟੀਮ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਚੌਵੀ ਘੰਟੇ ਹਾਜ਼ਰ ਰਹੇ। ਉਸ ਤੋਂ ਬਾਅਦ ਹੜ੍ਹ ਆਇਆ, ਜਿਹੜਾ ਦੋ ਮਹੀਨੇ ਪਾਣੀ ਰਿਹਾ ਸਾਡੇ ਪਿੰਡਾਂ ਦੇ ਵਿੱਚ, ਤਕਰੀਬਨ ਵੀਹ ਪੱਚੀ ਪਿੰਡਾਂ ਜਿਹੜੇ ਪਾਣੀ ਦੀ ਚਪੇਟ ਦੇ ਵਿੱਚ ਆ ਗਏ। ਅਸੀਂ ਦੋ ਮਹੀਨੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੇ। ਜੇ ਅੱਜ ਵੀ ਲੋਕ ਕੋਈ ਮੁਸ਼ਕਲ ਆਈ ਹੈ ਤਾਂ ਮੈਂ ਅੱਜ ਵੀ ਜਿਹੜਾ ਲੋਕਾਂ ਦੇ ਵਿੱਚ ਚੌਵੀ ਘੰਟੇ ਹਾਜ਼ਰ ਰਿਹਾ। ਕਿਸੇ ਨੂੰ ਕੋਈ ਵੀ ਮੁਸ਼ਕਲ ਜਾਂ ਜ਼ਰੂਰਤ ਪੈਂਦੀ ਸੀ ਤਾਂ ਨਾਲ ਦੀ ਨਾਲ ਉਹਨਾਂ ਦੀ ਸਹਾਇਤਾ ਕਰਦੇ ਸੀ। ਤਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ ਸੁਚੇਤ ਰਹਿਣਾ ਹੈ, ਦੁਸ਼ਮਣ ਦੇਸ਼ ਤੇ ਵਿਸ਼ਵਾਸ ਬਿਲਕੁਲ ਨਹੀਂ ਕੀਤਾ ਜਾ ਸਕਦਾ। ਔਰ ਜਿਵੇਂ ਜਿਵੇਂ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਕੋਈ ਵੀ ਗਾਈਡਲਾਈਨਸ ਹੁੰਦੀਆਂ ਨੇ, ਆਪਾਂ ਸਾਰਿਆਂ ਨੇ ਉਹਨਾਂ ਗਾਈਡਲਾਈਨਸ ਨੂੰ ਫੋਲੋ ਕਰਨਾ ਹੈ। ਜੋ ਵੀ ਕੋਈ ਹੁਕਮ ਆਉਂਦਾ ਹੈ ਤਾਂ ਆਪਾਂ ਉਸ ਤੇ ਧਿਆਨ ਦੇਣਾ ਹੈ ਔਰ ਸਰਕਾਰ ਦਾ ਸਾਥ ਦੇਣਾ ਹੈ। ਸਰਕਾਰ ਦੀ ਬਿਲਕੁਲ ਪੂਰੀ ਪੂਰੀ ਤਿਆਰੀ ਸੀ। ਅੱਜ ਵੀ ਸਾਡੇ ਦੋ ਕੈਬਨਿਟ ਮਿਨਿਸਟਰ ਸਾਹਿਬਾਨ ਆਏ ਸੀਗੇ, ਸਾਡੇ ਸੌਂਦ ਸਾਹਿਬ ਔਰ ਸਾਡੇ ਬੀਬਾ ਬਲਜੀਤ ਕੌਰ ਜੀ, ਉਹ ਆਏ ਔਰ ਫਾਜ਼ਿਲਕਾ ਦੇ ਵਿੱਚ ਜੋ ਜੋ ਤਿਆਰੀਆਂ ਸੀਗੀਆਂ ਉਹਨਾਂ ਸਾਰਿਆਂ ਦਾ ਜਾਇਜ਼ਾ ਲੈ ਕੇ ਗਏ। ਸਰਕਾਰ ਵੱਲੋਂ ਪੂਰੀ ਤਿਆਰੀ ਸੀ, ਜੇ ਇਹੋ ਜਿਹੀ ਕੋਈ ਸਥਿਤੀ ਬਣਦੀ ਤਾਂ ਹਰ ਉਸ ਜਿਹੜੀ ਸਥਿਤੀ ਦਾ ਸਾਹਮਣਾ ਕਰਨ ਲਈ, ਲੋਕਾਂ ਦੀ ਮਦਦ ਲਈ ਅਸੀਂ ਤਿਆਰ ਸੀਗੇ। ਔਰ ਅੱਗੇ ਵੀ ਜੇ ਕੋਈ ਇਹੋ ਜਿਹੀ ਸਥਿਤੀ ਬਣਦੀ ਹੈ, ਪਰਮਾਤਮਾ ਨਾ ਕਰੇ ਇਹੋ ਜਿਹੀ ਕੋਈ ਸਥਿਤੀ ਬਣੇ, ਜੇ ਕੋਈ ਸਥਿਤੀ ਬਣਦੀ ਹੈ ਤਾਂ ਹਰ ਸਮੇਂ ਅਸੀਂ ਲੋਕਾਂ ਦੀ ਸੇਵਾ ਲਈ ਹਰ ਤਰ੍ਹਾਂ ਦੀ ਸਾਡੀ ਜਿਹੜੀ ਵੀ ਸਰਕਾਰ ਵੱਲੋਂ ਜੋ ਵੀ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ, ਜੋ ਵੀ ਪ੍ਰਬੰਧ ਹੋਣੇ ਚਾਹੀਦੇ, ਉਹ ਸਾਰੇ ਪ੍ਰਬੰਧ ਮੁਕੰਮਲ ਨੇ।
ਐਮਐਲਏ ਸਾਹਿਬ, ਫਾਜ਼ਿਲਕਾ ਸ਼ਹਿਰ ਦੇ ਵਿੱਚ ਵੀ ਕੱਲ੍ਹ ਬੀਤੀ ਰਾਤ ਤੋਂ ਜਿਹੜਾ ਸਹਿਮ ਦਾ ਮਾਹੌਲ ਸੀ, ਲੋਕ ਕਈ ਜਿਹੜੇ ਸ਼ਹਿਰ ਛੱਡ ਕੇ ਵੀ ਚਲੇ ਗਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਦੇਖੋ ਜੰਗ ਦਾ ਮਾਹੌਲ ਜਦੋਂ ਬਣਦਾ ਹੈ ਹਰ ਇੱਕ ਨੂੰ ਡਰ ਹੁੰਦਾ, ਪਰ ਵੇਖੋ ਜ਼ਿਆਦਾਤਰ ਸਾਡੇ ਫਾਜ਼ਿਲਕਾ ਵਾਸੀ ਸ਼ਹਿਰ ਦੇ ਵਿੱਚ ਹੀ ਸੀ। ਤੁਹਾਨੂੰ ਤੁਸੀਂ ਦੇਖਿਆ ਸਾਰੀਆਂ ਦੁਕਾਨਾਂ ਦੁਪਹਿਰ ਦੇ ਵਿੱਚ ਜਿਹੜੀਆਂ ਸਵੇਰ ਨੂੰ ਖੁੱਲ੍ਹਦੀਆਂ ਸੀ, ਔਰ ਜਿਹੜੇ ਪਿੰਡਾਂ ਦੇ ਵਿੱਚ ਮੈਂ ਜਾਂਦਾ ਸੀ ਜ਼ਿਆਦਾਤਰ ਲੋਕ ਆਪਣੇ ਘਰਾਂ ਦੇ ਵਿੱਚ ਹੀ ਸੀ। ਔਰ ਬੜੇ ਦਲੇਰ ਲੋਕ ਨੇ, ਕਿਉਂਕਿ ਕਈ ਵਾਰ ਹੁੰਦਾ ਆਪਦੇ ਬੱਚਿਆਂ ਨੂੰ ਜਾਂ ਕੋਈ ਬਜ਼ੁਰਗ ਨੇ ਉਹਨਾਂ ਨੂੰ ਪਿੱਛੇ ਕਰਨਾ ਲੋਕ ਜ਼ਰੂਰੀ ਸਮਝਦੇ ਨੇ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਕਿਤੇ ਦੂਰ ਛੱਡ ਕੇ ਆ ਜਾਈਏ, ਪਰ ਜੇ ਉਹ ਬੱਚਿਆਂ ਨੂੰ ਔਰ ਬਜ਼ੁਰਗਾਂ ਨੂੰ ਜੇ ਲੋਕ ਛੱਡ ਕੇ ਗਏ, ਛੱਡ ਛੱਡਣ ਗਏ ਸੀ ਤਾਂ ਉਹਨਾਂ ਨੂੰ ਛੱਡ ਕੇ ਵੇਖੋ ਵਾਪਸ ਵੀ ਆ ਗਏ। ਔਰ ਮੈਨੂੰ ਬਹੁਤ ਸਾਰੇ ਲੋਕ ਮਿਲੇ ਕਿ ਅਸੀਂ ਤੁਹਾਡੇ ਨਾਲ ਆ, ਸਰਕਾਰ ਦੇ ਨਾਲ ਆ, ਦੇਸ਼ ਦੇ ਨਾਲ ਆ, ਦੇਸ਼ ਦੀ ਫੌਜ ਦੇ ਨਾਲ ਆ, ਸਾਨੂੰ ਜਿੱਥੇ ਵੀ ਦੱਸ ਕਹੋਗੇ ਅਸੀਂ ਹਰ ਸਮੇਂ ਦੇਸ਼ ਦੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਦੁਸ਼ਮਣ ਦੇਸ਼ ਦੇ ਖਿਲਾਫ ਜੰਗ ਦੇ ਵਿੱਚ ਅਸੀਂ ਫੌਜ ਦੇ ਨਾਲ ਹਰ ਸਮੇਂ ਤਿਆਰ ਹਾਂ। ਇਹੋ ਜਿਹੇ ਮੈਨੂੰ ਬਹੁਤ ਸਾਰੇ ਲੋਕ ਮਿਲੇ ਨੇ ਔਰ ਮੈਂ ਸਲਾਮ ਕਰਦਾ ਸਾਡੇ ਫਾਜ਼ਿਲਕਾ ਵਾਸੀਆਂ ਨੂੰ, ਜਿਹੜਾ ਨੇ ਬਿਲਕੁਲ ਵੇਖੋ ਜਿਨ੍ਹਾਂ ਕੋਈ ਵੀ ਨਹੀਂ ਘਬਰਾਇਆ ਔਰ ਦਲੇਰੀ ਨਾਲ ਜਿਹੜਾ ਸਾਡੇ ਦੇਸ਼ ਦਾ ਫੌਜ ਦਾ ਸਾਥ ਦਿੱਤਾ।
ਜੀ।
ਮੈਂ ਸਾਰਿਆਂ ਨੂੰ ਸਲੂਟ ਕਰਦਾ।
ਐਮਐਲਏ ਸਾਹਿਬ, ਹੁਣ ਕਿਸ ਤਰ੍ਹਾਂ ਦੇ ਆਦੇਸ਼ ਨੇ? ਜਿਵੇਂ ਬਲੈਕ ਆਊਟ ਹੋ ਰਿਹਾ ਸੀ ਜਾਂ ਦੁਕਾਨਾਂ ਸ਼ਾਮ ਨੂੰ ਬੰਦ ਹੋ ਜਾਂਦੀਆਂ ਸੀ, ਮੰਦਰ ਬੰਦ ਕਰਵਾ ਦਿੱਤੇ ਜਾਂਦੇ ਸੀ, ਹੁਣ ਕੀ ਅੱਗੇ ਆਦੇਸ਼ ਰਹਿਣਗੇ?
ਦੇਖੋ, ਮੇਰੀ ਅਫਸਰ ਸਾਹਿਬਾਨਾਂ ਨਾਲ ਗੱਲ ਹੋਈ ਸੀਗੀ ਸ਼ਾਮ ਨੂੰ ਔਰ ਅਫਸਰ ਸਾਹਿਬਾਨਾਂ ਨੇ ਇਹੀ ਡਿਸੀਜਨ ਲਿਆ ਕਿ ਅੱਜ ਜਿਹੜਾ ਬਲੈਕ ਆਊਟ ਨਹੀਂ ਕੀਤਾ ਜਾਊਗਾ। ਔਰ ਮੈਂ ਪਰ ਅਸੀਂ ਇਹੀ ਕਵਾਂਗੇ ਕਿ ਸਾਰਿਆਂ ਨੂੰ ਸੁਚੇਤ ਰਹਿਣਾ ਚਾਹੀਦਾ। ਆਪਾਂ ਦੁਸ਼ਮਣ ਦੇਸ਼ ਦਾ ਵੇਖੋ ਵਿਸ਼ਵਾਸ ਨਹੀਂ ਕਰ ਸਕਦੇ ਔਰ ਕੋਈ ਵੀ ਉਹ ਹਰਕਤ ਕਰ ਸਕਦਾ, ਤੇ ਆਪਾਂ ਸਾਰੇ ਸੁਚੇਤ ਰਹੀਏ।
ਹੂੰ
ਜੇ ਕਿਤੇ ਇਹੋ ਜਿਹੀ ਲੋੜ ਪੈਂਦੀ ਹੈ ਤਾਂ ਉਹ ਉਸ ਤੋਂ ਪਹਿਲਾਂ ਜਿਹੜਾ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਊਗੀ ਔਰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਲੋਕਾਂ ਨੂੰ ਅਸੀਂ ਜਾਣਕਾਰੀ ਦੇਵਾਂਗੇ ਔਰ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ, ਇਸ ਲਈ ਅਸੀਂ ਚੌਵੀ ਘੰਟੇ ਜਿਹੜਾ ਲੋਕਾਂ ਦੀ ਮਦਦ ਲਈ ਤਿਆਰ ਬੈਠੇ ਹਾਂ।
ਮਤਲਬ ਲੋਕਾਂ ਦੀ ਹੁਣ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਖੁਦ ਹੀ ਆਪ ਹੀ ਮਤਲਬ ਨਿਯਮਾਂ ਦਾ ਪਾਲਣ ਕਰਨ।
ਦੇਖੋ, ਕੋਈ ਵੀ ਕਿਸੇ ਤਰ੍ਹਾਂ ਦੀ, ਮੈਂ ਸਮਝਦਾ ਪਹਿਲੀ ਗੱਲ ਤਾਂ ਕੋਈ ਗੱਲ ਇਹੋ ਜਿਹੀ ਹੁੰਦੀ ਨਹੀਂ, ਪਰ ਆਪਾਂ ਸਾਰਿਆਂ ਨੇ ਸੁਚੇਤ ਰਹਿਣਾ ਔਰ ਸੁਚੇਤ ਰਹਿੰਦੇ ਹੋਏ ਆਪਾਂ ਇੱਕ ਚੰਗੇ ਨਾਗਰਿਕ ਹੋਣ ਦਾ ਜਿਹੜਾ ਜਿਸ ਤਰ੍ਹਾਂ ਆਪਾਂ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ ਸਬੂਤ ਦਿੱਤਾ ਕਿ ਫਾਜ਼ਿਲਕਾ ਵਾਸੀਆਂ ਦੀ ਜਿਹੜੀ ਮੈਂ ਸਮਝਦਾ ਐਗਜ਼ਾਮਪਲ ਦਿੱਤੀ ਜਾਣ ਲੱਗੀ ਕਿ ਫਾਜ਼ਿਲਕਾ ਵਾਸੀਆਂ ਨੂੰ ਜੋ ਵੀ ਅਫਸਰ ਸਾਹਿਬਾਨ ਕੋਈ ਗੱਲ ਕਹਿੰਦੇ, ਨਾਲ ਦੀ ਨਾਲ ਜਿਹੜੇ ਸਾਡੇ ਫਾਜ਼ਿਲਕਾ ਵਾਸੀ ਮੰਨਦੇ ਨੇ। ਔਰ ਅੱਗੇ ਵੀ ਜਿਹੜੇ ਸਾਡੇ ਫਾਜ਼ਿਲਕਾ ਵਾਸੀ ਕੋਈ ਵੀ ਜ਼ਿਲ੍ਹਾ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਕੋਈ ਗਾਈਡਲਾਈਨ ਆਉਂਦੀ, ਜਾਣਕਾਰੀ ਆਉਂਦੀ, ਤੇ ਉਹਨੂੰ ਅੱਗੇ ਵੀ ਫੋਲੋ ਕਰਨਗੇ।
Thank you sir.